ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਿਆ ਕੇ ਲਾਤਾ ਜੀ ਆਪਾਂ ਟਮਾਟਰੀ ਫੋਰਮੈਨ ਦੇ ਸੌਂਟੀ। ਇਹਦੀ ਇੱਕ ਤਾਂ ਕਰਾਉਣੀ ਆ ਆਪਾਂ ਸਰਵਿਸ, ਦੂਜੀ ਸਰਵਿਸ ਹੋਊਗੀ। ਤੇ ਬਾਕੀ ਇੱਕ ਕਲੱਚ ਦਿਖਾਉਣਾ ਥੋੜਾ ਜਿਹਾ, ਜਿਹੜਾ ਕੰਮ ਹੋਣੇ ਵਾਲਾ ਉਹ ਕਰਾਉਨੇ ਆ। ਤੇ ਬੈਂਫਰ ਦੀ ਆਪਾਂ ਸਾਈ ਦੇ ਆਏ ਸੀ, ਤੁਹਾਨੂੰ ਪਤਾ ਹੀ ਆ, ਸਰਹੰਦ ਦਸ਼ਮੇਸ਼ ਵਾਲਿਆਂ ਦੇ। ਤੇ ਬਾਕੀ ਹੁਣ ਚੁੱਲ੍ਹਾ ਲਾਇਆ ਮੂਹਰੋਂ ਤੇ ਵੇਟ ਪਏ ਨੇ ਆਪਣੇ ਗੱਡੀ 'ਚ, ਗੱਡੀ ਖੜੀ ਆ ਬਾਹਰ। ਤੇ ਹੁਣ ਚੱਲਦੇ ਆ ਭਾਰਸੋਂ ਏਜੰਸੀ 'ਚ ਲੈ ਕੇ ਚੁੱਲ੍ਹਾ ਤੇ ਵੇਟ ਇਹ ਦੇ ਕੇ ਆਉਨੇ ਆ ਉੱਥੇ, ਤੇ ਦੇ ਕੇ ਫਿਰ ਪੈਸੇ ਲਿਆਵਾਂਗੇ ਜਿਹੜੇ ਹਿਸਾਬ ਨਾਲ ਰੱਖਣਗੇ ਉਹ, ਤੇ ਉਹੀ ਆਪਣਾ ਬੈਂਫਰ ਲੱਗ ਜਾਣਾ। ਤੇ ਉਣਹੱਤਰ ਦੇ ਵੀ ਵੇਟ ਆਪਾਂ ਕਸੀ ਹੋਏ ਨੇ, ਦੇਖਦੇ ਆ ਦੋ ਪਲੇਟ ਦੋ ਪਲੇਟਾਂ ਉਹ ਚ ਪਾ ਦਿੰਦੇ ਆ, ਜਿਵੇਂ ਵੀ ਹੋਊਗਾ ਕਰਕੇ ਸੈਟਿੰਗ। ਤੇ ਇੱਕ ਖੜਾ ਟਰੈਕਟਰ ਉੱਥੇ ਅੱਠ ਸੌ ਪਚਵੰਜਾ, ਉਹਦੀ ਸਲਾਹ ਬਣਦੀ ਆ ਆਪਣੀ ਲੈਣ ਦੀ, ਟਰਬੋ ਲੱਗੀ ਹੋਈ ਆ। ਜਾ ਕੇ ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਣੇ ਆ ਟਰੈਕਟਰ ਦੇ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ।
ਕੋਈ ਦੇਖਦਾ ਵੀਡੀਓ ਤੇਰੀ।
ਨਟ ਖੁੱਲਦੇ ਨਹੀਂ, ਚਲੋ ਖੋਲੋ ਵੀ ਖੋਲੋ ਜ਼ੋਰ ਮਾਰ ਕੇ ਬੱਬਰ ਸ਼ੇਰੋ। ਇਹ ਕਿਹੜੇ ਨਟ ਆ ਗਏ ਹੇਠਲੇ ਆ ਗਏ ਹਨਾ,
ਲੱਗੇ ਰਹਿਣ ਦੇ, ਆਪਾਂ ਕੀ ਕਰਨਾ ਯਾਰ।
ਉਹੀ ਤਾਂ ਹੈਗਾ ਨਾ, ਉਹੀ ਖੋਲੀ ਜਾਂਦੇ ਹੋ, ਰਹਿਣ ਦੋ, ਆਪੇ ਖੋਲੀ ਜਾਣਗੇ ਉਹ, ਤੁਸੀਂ ਵਿੱਚ ਧਰਨ ਦੀ ਗੱਲ ਕਰੋ। ਪਹੁੰਚ ਗਏ ਜੀ ਭਾਰਸੋਂ ਏਜੰਸੀ ਸਵਰਾਜ ਵਾਲਿਆਂ ਦੇ ਕਿਸਾਨ ਟਰੈਕਟਰ। ਆ ਖੜਾ ਉਣਹੱਤਰ ਝੋਟਾ ਆਪਣੇ ਨਾਲ ਦਾ C R D I four by four ਤੇ ਸ਼ਟਲ ਗੇਅਰ ਆ ਇਹ, ਆਪਣੇ ਵਾਲਾ ਬਿਨਾਂ ਸ਼ਟਲ ਗੇਅਰ ਤੋਂ ਆ। ਤੇ ਆ ਮੋੜ ਇਹਨੂੰ ਤਿੰਨੇ ਨੇ, ਈਗੋ, ਪਾਵਰ, ਹੌਲੇਜ। ਤੇ ਅੱਜ ਲੱਗਦਾ ਇੱਕ ਟਰੈਕਟਰ ਦੇਣਾ ਵੀ ਆ ਵੀਰੇ ਉਹਨਾਂ ਨੇ ਉਣਹੱਤਰ। ਤੇ ਆਪਾਂ ਵੀ ਆਏ ਆ ਟਰੈਕਟਰ ਦਾ ਸੌਦਾ ਕਰਨ, ਸਲਾਹ ਬਣਦੀ ਆ ਟਰੈਕਟਰ ਇੱਕ ਹੋਰ ਲੈਣ ਦੀ। ਤੇ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆ ਸਾਰੀ ਗੱਲਬਾਤ। ਤੇ ਉਹ ਸਵਰਾਜ ਖੜਾ ਟਰਬੋ ਵਾਲਾ, ਉਹ ਉਹ ਖੜਾ ਸਾਹਮਣੇ, ਟਰਬੋ ਲੱਗੀ ਹੋਈ ਅੱਠ ਸੌ ਪਚਵੰਜਾ ਨੂੰ, ਰੇਡੀਅਲ ਟਾਇਰ ਪਏ ਹੋਏ ਨੇ। ਉਹਦੀ ਦੇਖਦੇ ਆ ਸਲਾਹ, ਨਹੀਂ ਦੇਖਦੇ ਆ ਜਾਂ ਨਵਾਂ ਨਵੇਂ ਦਾ ਦੇਖਦੇ ਆ ਪ੍ਰੋਗਰਾਮ ਕਰਦੇ ਆ। ਬਾਕੀ ਮੌਸਮ ਬੱਦਲਬਾਈ ਵਾਲਾ ਬਣਿਆ ਪਿਆ। ਆ ਆ ਕੇ ਰੂਟਾਵੀਟਰ ਸੁਪਰ ਸੀਡਰ ਖੜਾ ਏ, ਤੇ ਆ ਖੜੀ ਆ ਆਪਣੀ ਗੱਡੀ, ਇਹ 'ਚ ਪਏ ਨੇ ਵੇਟ, ਇਹ ਵੀ ਲਾਉਨੇ ਆ, ਦਿੰਨੇ ਆ ਵੀਰ ਉਹਨਾਂ ਨੂੰ। ਤੇ ਦੋ ਪਲੇਟਾਂ ਆਪਾਂ ਰੱਖ ਲੈਣੀਆਂ ਉਣਹੱਤਰ ਦੇ ਪਾਉਣ ਨੂੰ ਮੂਹਰੇ। ਤੇ ਆਹ ਟਰੈਕਟਰ ਤਕਰੀਬਨ ਜਾਂ ਤਾਂ ਦੇਣਾ ਹੋਊਗਾ ਵੀਰ ਉਹਨਾਂ ਨੇ ਉਣਹੱਤਰ, ਜਾਂ ਕੰਮ ਕੁੰਮ ਨੂੰ ਆਇਆ ਹੋਊਗਾ। ਤੇ ਆਹ ਬਾਕੀ ਪੁਰਾਣੇ ਟਰੈਕਟਰ ਖੜੇ ਨੇ ਵੀਰ ਉਹਨਾਂ ਕੋਲ ਸਾਰੀ।
ਆ ਖੜਾ ਨੌਂ ਸੌ ਉਣਹੱਤਰ ਡੀ I ਬਿਨਾਂ ਸੀ ਆਰ ਡੀ I ਤੋਂ ਤੇ ਸੋਲਾਂ ਦੇ ਟਾਇਰਾਂ 'ਚ ਇਹ ਵੀ। ਆ ਖੜਾ ਨਿਊ ਹਾਲੈਂਡ ਛਪੰਜਾ ਵੀਹ ਸੀ ਆਰ ਡੀ I, ਇਹ ਵੀ ਟਰੈਕਟਰ ਤਕਰੀਬਨ ਨਵਾਂ ਹੀ ਆ, ਥੋੜਾ ਹੀ ਚੱਲਿਆ ਹੋਇਆ ਏ। ਇਹ ਵਿੱਚ ਕਟਾ ਕੇ ਕੋਈ ਉਣਹੱਤਰ ਲੈ ਕੇ ਗਿਆ ਸੀ ਸੀ ਆਰ ਡੀ I। ਤੇ ਚਲੋ ਆਪਣੀ ਵੀ ਚੱਲਦੀ ਆ ਗੱਲਬਾਤ, ਦੇਖਦੇ ਆ ਕਿਹੜੇ ਟਰੈਕਟਰ ਦੀ ਬਣਦੀ ਆ ਸਲਾਹ, ਵੀ ਨਵਾਂ ਲਈਏ ਜਾਂ ਪੁਰਾਣਾ ਲਈਏ। ਆ ਚੁਤਾਲੀ ਖੜਾ, ਸਰਵਿਸ ਨੂੰ ਆਇਆ ਹੋਇਆ ਏ। ਸਤਿ ਸ਼੍ਰੀ ਅਕਾਲ ਜੀ। ਉਹ ਖੜਾ ਸਾਹਮਣੇ ਉਣਹੱਤਰ। ਆਹ ਦੇਖਦੇ ਆ, ਆਹ ਲੈ ਕੇ ਆਨੇ ਆ ਝੋਟਾ ਸਵਰਾਜ ਅੱਠ ਸੌ ਪਚਵੰਜਾ ਫੋਰ ਬਾਈ ਫੋਰ। ਇਹ ਚ ਇੰਜਣ ਹੈਗਾ ਤਰੇਹਠ ਵਾਲਾ ਇੰਜਣ ਆਉਂਦਾ ਇਹਨੂੰ ਅੱਠ ਸੌ ਪਚਵੰਜਾ ਨੂੰ। ਬਹੁਤ ਜ਼ੋਰ ਮਾਰਦਾ, ਲੋ ਹਾਈ ਮੀਡੀਅਮ ਆ ਤੇ ਵਧੀਆ ਚੱਲਦੇ ਨੇ ਟਰੈਕਟਰ ਪੂਰੇ। ਤੇ ਆਹ ਖੜਾ ਏ ਜਿਹੜੇ ਧੋਨੀ ਨੇ ਲਾਂਚ ਕਰੇ ਦੀ ਟਰੈਕਟਰ ਉਹ ਆ ਇਹ, ਉਹ ਧੋਨੀ ਦੇ ਸਾਈਨ ਹੋਏ ਨੇ ਸਾਹਮਣੇ। ਇਹ ਫਿਰ ਇੱਕੇ ਪੀਸ ਖੜਾ ਆ, ਟੇਪ ਬਹੁਤ ਸੋਹਣੀ ਲੱਗਦੀ ਆ ਇਹਦੀ ਲੱਗੀ ਹੋਈ। ਟਰਾਈ ਲੈਣ ਆਇਆ ਜੀ ਟਰੈਕਟਰ ਦੀ, ਅੱਠ ਸੌ ਪਚਵੰਜਾ ਦੀ ਟਰਬੋ ਆ ਇਹ। ਬਾਕੀ ਖੜਾ ਕੇ ਕਰਾਉਣੇ ਆ ਦਰਸ਼ਨ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਆ ਟਰੈਕਟਰ ਦਾ। ਰੇਡੀਅਲ ਟਾਇਰ ਨੇ ਤੇ ਕਰਦੇ ਆ ਗੱਲਬਾਤ। ਤੇ ਮਾਰਦਾ ਸੀਟੀ, ਸੀਟੀ ਮਾਰਦਾ ਪੂਰੀ ਹਾਲੈਂਡ ਵਾਂਗ ਸਿੱਧਾ ਲਾਂਸਰ ਲਾਏ ਤੇ। ਉਹ ਜੀ ਕਰੋ ਦਰਸ਼ਨ ਟਰੈਕਟਰ ਦੇ, ਲਿਆਏ ਆਪਾਂ ਟਰਾਈ ਤੇ ਆਹ ਲੱਗੀ ਹੋਈ ਆ ਇਹਨੂੰ ਟਰਬੋ। ਨੰਬਰ ਤਾਂ ਪਤਾ ਲੱਗਦਾ ਨਹੀਂ ਵੀ ਕੈ ਨੰਬਰ ਟਰਬੋ ਆ। ਤੇ ਇੰਟਰਕੂਲਰ ਆ ਗਿਆ ਮੂਰੇ ਟਰਬੋ ਵਾਲਾ।
ਤੀਹ ਨੰਬਰ।
ਤੇ ਸੁੱਕਾ ਪਿਆ ਟਰੈਕਟਰ ਜਮਾ ਹੀ, ਕਿਤੋਂ ਲੀਕਿੰਗ ਨਹੀਂ, ਕੋਈ ਕਮੀ ਪੇਸ਼ੀ ਨਹੀਂ। ਤੇ ਜਿੰਨਾ ਕੁ ਆਪਾਂ ਚਲਾ ਕੇ ਦੇਖਿਆ ਏ, ਤੇ ਕਹਿਣ ਦਾ ਮਤਲਬ ਵਧੀਆ ਜ਼ੋਰ ਮਾਰੂ ਫੁੱਲ। ਤੇ ਆ ਆ ਗਿਆ ਬਾਹਰ ਏਅਰ ਕਲੀਨਰ ਸੁੱਕਾ ਤੇ ਰੇਡੀਅਲ ਟਾਇਰ ਨੇ ਤੇ ਟਰੈਕਟਰ ਸਾਫ਼ ਆ ਪੂਰਾ, ਕੋਈ ਕਮੀ ਨਹੀਂ, ਕੋਈ ਪੇਸ਼ੀ ਨਹੀਂ। ਤੇ ਮਰਗਾਟਾਂ ਮਰਗੂਟਾਂ ਤੋਂ ਵਧੀਆ ਟਰੈਕਟਰ, ਚੰਗੀ ਹਾਲਤ ਦਾ।
ਤੇ ਆਹ ਸਾਰਾ ਸਮਾਨ ਨਾਲ ਲੱਗਿਆ ਹੋਇਆ ਏ, ਟੇਪ, ਛਤਰੀ ਤੇ ਬੈਂਫਰ ਟਰਬੋ ਨਾਲ ਤੇ ਡੈਕਾ ਨਾਲ। ਦੇਖ ਕੇ ਕਰਕੇ ਸਲਾਹ ਫਿਰ ਗੱਡਦੇ ਆ ਮੋਰਚਾ। ਟਰੈਕਟਰ ਸਾਫ਼ ਆ ਪੂਰੀ ਹਾਲਤ ਤੇ ਟਾਇਰ ਵੀ ਨਵਿਆਂ ਵਾਂਗ ਨੇ ਤਕਰੀਬਨ।
ਘੰਟੇ ਕੇ ਚਲਿਆ ਜੱਗੀ?
ਘੰਟੇ ਦੇਖ ਹਾਂ ਕਿੰਨੇ ਕੁ ਚੱਲਿਆ ਹੋਇਆ, ਪਤਾ ਲੱਗ ਜੂ ਕਿੰਨੀ ਕੁ ਚਲਾਈ ਹੋਈ ਆ।
ਅਠਾਰਾਂ ਸੌ ਪਚਾਨਵੇਂ ਤੇਰਾਂ ਸੌ ਤੇਰਾਂ ਸੌ ਗਿਆਰਾਂ।
ਹੈਂ, ਤੇਰਾਂ ਸੌ ਗਿਆਰਾਂ ਘੰਟੇ ਚੱਲੇ ਹੋਇਆ, ਤੇਰਾਂ ਸੌ ਗਿਆਰਾਂ ਘੰਟੇ ਚੱਲੇ ਹੋਇਆ ਜੀ। ਪਿੱਛੋਂ ਆ ਦੇਖੋ ਸ਼ੀਸ਼ੇ ਦਾ ਕਿੰਨਾ, ਤਿੰਨ ਸੌ ਗਿਆਰਾਂ ਘੰਟੇ ਚੱਲਿਆ ਹੋਇਆ,
ਤਿੰਨ ਸੌ ਗਿਆਰਾਂ। ਹੂੰ।
ਤਿੰਨ ਸੌ ਗਿਆਰਾਂ ਘੰਟੇ ਚੱਲਿਆ ਹੋਇਆ ਜੀ।
ਗਈ ਆ ਭੈਣ ਗਈ ਗਈ ਆ।
ਇੱਧਰ ਆ ਗਈ ਸਾਹਮਣੇ ਏਜੰਸੀ। ਤੇ ਟਰਬੋ ਦੀ ਫਿਟਿੰਗ ਬਹੁਤ ਵਧੀਆ ਕਰੀ ਹੋਈ ਆ ਬੰਦੇ ਨੇ, ਜਿਹਨੇ ਵੀ ਟਰਬੋ ਲਾਈ ਹੋਈ ਆ, ਬਹੁਤ ਵਧੀਆ ਫਿਟਿੰਗ ਆ ਟਰਬੋ ਦੀ। ਤੇ ਸਟੀਲੀ ਪੈਪ ਲਾਇਆ ਹੋਇਆ ਏ ਤੇ ਪੂਰੀ ਤਸੱਲੀ ਕਰਾਈ ਹੋਈ ਆ ਟਰੈਕਟਰ ਦੀ। ਕੀ ਕਰੋ ਲੁੱਕ ਟਰੈਕਟਰ ਦੀ ਚੈੱਕ।
ਬਹੁਤ ਠੀਕ ਆ ਯਾਰ ਉਹਦਾ।
ਉਹ ਜੀ ਲਾਉਣ ਲੱਗ ਗਏ ਵੇਟ। ਦੋ ਪਲੇਟਾਂ ਆਪਾਂ ਰੱਖ ਲੈਣੀਆਂ, ਉਣਹੱਤਰ ਦੇ ਪਾਉਣੀਆਂ ਨੇ। ਫਿਰ ਜਦ ਟਰਾਲੀ ਟਰੂਲੀ ਵਾਲਾ ਕੰਮ ਨਿਬੜ ਜੂਗਾ ਫਿਰ ਦੋ ਲਾ ਦਿਆ ਕਰਾਂਗੇ, ਨਹੀਂ ਫਿਰ ਫੋਰ ਬਾਈ ਫੋਰ ਉਹਦਾ ਕੰਮ ਨਹੀਂ ਕਰਦਾ, ਮੂਹਰਲੇ ਟਾਇਰ ਹੀ ਨਹੀਂ ਲੱਗਦੇ ਜਦ ਤੱਕ ਜਦ ਤੱਕ ਫਿਰ ਸਮਝ ਲਓ ਜ਼ੋਰ ਹੀ ਨਹੀਂ ਮਾਰਦਾ, ਫੋਰ ਬਾਈ ਫੋਰ ਦਾ ਕੋਈ ਫਾਇਦਾ ਨਹੀਂ। ਦੋ ਲਾ ਲਈ ਵੀਰੇ ਚੋਂ ਦੋ ਰੱਖਦੀ, ਠੀਕ ਆ, ਸਾਫ ਹੀ ਰੱਖਦੇ ਤੁਸੀਂ ਤਾਂ, ਚੱਲ ਇੱਥੇ ਕਰੇ ਲੈਣਾ ਏ।
ਹੇਠਲੀਆਂ ਰੱਖ ਲੈਣੀਆਂ, ਹੇਠਲੀਆਂ ਹੇਠਲੀਆਂ ਠੀਕ ਹੈ ਨਾ।
ਹੈਂ ਦੇਖ ਲੈ ਜਿਹੜੀਆਂ ਆਹ ਹੇਠਾਂ ਹੇਠਾਂ ਲਾ ਲਾ ਪਹਿਲਾਂ ਸਾਰੀਆਂ, ਫਿਰ ਦੇਖ ਕੇ ਰੱਖ ਲੈਂਦੇ ਆ। ਦਿਖਾਈ ਇੱਧਰੋਂ ਸਾਫ ਆ, ਆਹ ਸਾਫ ਆ, ਹਾਂ ਊਂ ਦਾ ਸਾਫ ਹੋਣ ਵਾਲੀ ਆਹ ਉੱਪਰ ਰੱਖ ਚੱਲ ਚੱਕ ਕੇ ਲਾ ਦੇ, ਬਾਕੀਆਂ ਹੇਠਲੀਆਂ ਦੋ ਲਾ ਲਾ।
ਇੱਕ ਹੀ ਸਾਰ ਨੇ।
ਬੱਦਲ ਬਹੁਤ ਜ਼ਿਆਦਾ ਹੋ ਗਿਆ, ਮੈਨੂੰ ਲੱਗਦਾ ਆਪਣੇ ਉੱਧਰਲੇ ਉੱਧਰ ਪਿੰਡ ਪੈਂਦਾ ਹੋਊਗਾ ਮੀਂਹ, ਬਾਕੀ ਦੇਖੋ।